ਕੀ ਨਾਮ ਹੈ ਸ਼ੇਰ ਬਾਸ ਸਿੰਘ ਜੀ ਭਾਜੀ ਕਿਹੜੀਆਂ ਦਸਤਾਵੇਜ਼ ਤੇ ਕਿਹੜੀਆਂ ਮੰਗਾਂ ਨੂੰ ਲੱਗੇ ਪ੍ਰਦਰਸ਼ਨ ਕਰ ਰਹੇ ਸਾਡਾ ਪ੍ਰਦਰਸ਼ਨ ਇਹ ਆਈਟੀਆ ਪਾਸ ਜੁਨੀਅਨ ਵੱਲੋਂ ਹੈ ਜੋ ਕਿ ਸਾਡੀ ਮੰਗ ਹੈ 5000 ਦੀ ਅਪ੍ਰੈਂਟਿਸ ਦੀ ਪੋਸਟਾਂ ਜਾਰੀ ਕੀਤੀਆਂ ਜਾਣ ਜੋ ਕਿ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ ਸਰਕਾਰ ਇਹ ਗੱਲ ਸਾਨੂੰ ਕਹਿੰਦੀ ਸੀ ਵੀ ਕਦੇ ਵੀ ਅੱਜ ਤੋਂ ਬਾਅਦ ਧਰਨੇ ਨਹੀਂ ਲੱਗਣਗੇ ਸਭ ਤੋਂ ਜ਼ਿਆਦਾ ਜਦੋਂ ਦੀ ਸਰਕਾਰ ਆਮ ਆਦਮੀ ਦੀ ਬਣੀ ਹੈ ਸਾਰਿਆਂ ਤੋਂ ਵੱਧ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ ਕਿਉਂਕਿ ਉਦੋਂ ਸਰਕਾਰ ਨੇ ਅਸੀਂ ਵੋਟ ਇਹੋ ਪਾਈ ਸੀ ਬਦਲਾ ਬਦਲਾ ਸਾਨੂੰ ਕੀ ਦਿੱਤਾ ਨੇ ਸਟੂਡੈਂਟਾਂ ਨੂੰ ਛੜਕਾਂ ਤੇ ਰੋਲਤਾ ਕਿਉਂਕਿ ਸਟੂਡੈਂਟ ਕਿਸੇ ਵੀ ਵਰਗ ਚ ਤੁਸੀਂ ਲਾ ਲਓ ਕੋਈ ਵੀ ਭਰਤੀ ਕਢਾਣੀ ਹੋਵੇ ਸਭ ਤੋਂ ਜ਼ਿਆਦਾ ਤਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ ਨੇ ਕਿਉਂਕਿ ਸਾਡੀ ਸਾਡੀ ਇੱਕੋ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਸਾਡੀ ਪ੍ਰਿੰਸ ਦੀਆਂ 5000 ਪੋਸਟਾਂ ਜਾਰੀ ਕੀਤੀਆਂ ਜਾਣ। ਕਿਹੜੀਆਂ ਜਿੱਦੋਂ ਪੁਣੇ ਪੰਜਾਬ ਤੋਂ ਆਏ ਵਾਲੇ ਆਲ ਪੰਜਾਬ ਤੋਂ ਅਸੀਂ ਕੈਂਡੀਡੇਟ ਆਏ ਆਂ ਰੇਕ ਡਿਸਟ੍ਰਿਕਟ ਤੋਂ ਕੈਂਡੀਡੇਟ ਆਏ ਨੇ ਜੀ। ਕੋਈ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ ਤੁਹਾਡੀ ਨਾਲ। ਅਸੀਂ ਪਿੱਛੇ ਪ੍ਰਦਰਸ਼ਨ ਕੀਤਾ ਸੀ ਫਾਇਲ ਕਰੇ ਡਿਸਟ੍ਰਿਕਟ ਵਿੱਚ। ਫਾਇਲ ਕਰਦੇ ਐਮਬਲਾ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ। ਸਾਨੂੰ ਵਿਸ਼ਵਾਸ ਤੋਂ ਆਇਆ ਗਿਆ ਸਾਨੂੰ ਇੱਕ ਰਾਤ ਨੂੰ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਦੋ ਦਿਨਾਂ ਬਾਅਦ ਤੁਹਾਡੀ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦੇਾਂਗੇ ਜਦੋਂ ਸਾਡੇ ਸਾਥੀਆਂ ਨੇ ਦੋ ਦਿਨਾਂ ਬਾਅਦ ਮੰਤਰੀ ਪਰੂਫੋਨ ਕੀਤਾ ਤੇ ਸਾਨੂੰ ਪਤਾ ਕੀ ਕਿਹਾ ਗਿਆ ਤੁਹਾਡਾ ਅਜੇ ਇੱਕ ਮੰਤ ਤੂੰ ਤੁਸੀਂ ਰੁਕ ਜਾਓ ਇੱਕ ਮੰਤ ਬਾਅਦ ਤੁਹਾਡਾ ਹੱਲ ਕਰਵਾਵਾਂਗੇ ਜੇਕਰ ਅਸੀਂ ਇੱਕ ਮੰਤ ਰੁਕਾਂਗੇ ਤਾਂ ਸਾਨੂੰ ਸਟੂਡੈਂਟਸ ਉਤ ਇੱਥੇ ਛੜਕਾ ਤੇ ਪਹਿਲਾਂ ਹੀ ਰੋਲਤਾ ਤੇ ਅੱਜ ਵੀ ਰੋਲਤਾ ਉਹ ਇੱਕ ਸਾਨੂੰ ਮਿੱਠੀ ਗੋਲੀ ਦਿੱਤੀ ਗਈ ਹੈ ਵੀ ਤੁਹਾਡੀ ਇੱਕ ਮੰਤ ਬਾਅਦ ਮੀਟਿੰਗ ਕਰਾਵਾਂਗੇ ਸਾਨੂੰ ਇੱਕ ਇਹ ਲਾਰਾ ਲਾ ਕੇ ਤੋੜ ਦਿੱਤਾ ਗਿਆ ਕਿਹ ਹਰਿਆਣੇ ਚ ਇਲੈਕਸ਼ਨ ਚੱਲ ਗਏ ਕੀ ਮੀਟਿੰਗ ਸਾਡੇ 1 ਦਿਨ ਵਾਸਤੇ 1 ਦਿਨ ਵਾਸਤੇ ਅਸੀਂ ਮੰਗਿਆ ਸੀ ਸਰਕਾਰ ਤੋਂ ਵੀ 1 ਦਿਨ ਸਾਡੇ ਵਾਸਤੇ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਓ ਹੁਣ ਕੀ ਗੰਗੀਤੀ ਰਹੇਗੀ ਠੇਕਰ ਸਾਡੇ 11 ਤੋਂ ਉਧਰ ਸ਼ੋ ਜਾ ਰਹੇ ਠੇਕਰ ਸਾਡੀਆਂ ਮੰਗਾ ਨਾ ਮੰਨੀਆਂ ਗਿਆ ਸਾਨੂੰ ਚੋਕ ਜ ਮਰਜ਼ੀ ਕਰਨਾ ਪਿਆ ਠੇਕਰ ਬੈਰੀਕੇਟਰ ਗੇਟ ਗੂਟ ਅਸੀਂ ਸਭ ਕੁਝ ਪੜਦੇਾਂਗੇ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਅਸੀਂ ਜੋ ਕੁਝ ਕਰਨਾ ਪਿਆ ਅਸੀਂ ਪੱਕਾ ਮੋਰਚਾ ਇੱਥੇ ਲਾਵਾਂਗੇ ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ ਮਰਨਾ ਪਿਆ ਅਸੀਂ ਮਰਨ ਨੂੰ ਵੀ ਇੱਥੇ ਤਿਆਰ ਆ